ਜੀ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਡਿਸਟ੍ਰਿਕਟ ਗੁਰਦਾਸਪੁਰ ਦੇ ਅੰਦਰ ਬਟਾਲਾ ਜ਼ਿਲ੍ਹਾ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਦੋ ਅਟੈਂਪਟਸ ਹੋਈਆਂ ਸੀਗੀਆਂ ਐਸਬੀਆਈ ਬੈਂਕ ਦੀ ਏਟੀਐਮ ਦੇ ਉੱਤੇ ਤੇ ਪੀਐਨਬੀ ਬੈਂਕ ਦੇ ਏਟੀਐਮ ਦੇ ਉੱਤੇ ਇਹ ਰਾਤ ਨੂੰ ਜਿਹੜਾ ਸਾਡੇ 6 ਤਰੀਕ ਦੀ ਰਾਤ ਨੂੰ ਡੇਰੀਵਾਲ ਅੱਡੇ ਦੇ ਉੱਤੇ ਇਸ ਪੀਐਸ ਏਖਵਾਂ ਦੇ ਵਿੱਚ ਇਹਨਾਂ ਨੇ ਐਸਬੀਆਈ ਦਾ ਇੱਕ ਏਟੀਐਮ ਸੀਗਾ ਉਹਨੂੰ ਸ਼ਟਰ ਤੋੜ ਕੇ ਗੈਸ ਕਟਰ ਦੇ ਨਾਲ ਏਟੀਐਮ ਲੁੱਟਣ ਦੀ ਕੋਸ਼ਿਸ਼ ਕੀਤੀ ਸੀਗੀ ਉਹਦੇ ਵਿੱਚ ਅਸੀਂ ਪਰਚਾ ਦਰਜ ਕੀਤਾ ਸੀਗਾ ਐਫ ਆਈ ਆਰ ਨੰਬਰ 2612025 ਨੂੰ ਅੰਡਰ ਸੈਕਸ਼ਨ 3314 305 3244 62 ਬੀ ਐਨ ਐਸ ਪੀਐਸ ਇਕਵਾ ਐਂਡ ਇਸ ਤੋਂ 2 ਦਿਨ ਬਾਅਦ ਹੀ ਇੱਕ ਹੋਰ ਅਟੈਂਪਟ ਹੋਈ ਪੀਐਸ ਦੀਨਾ ਨਗਰ ਦੇ ਵਿੱਚ ਅੱਡਾ ਇਹ ਹੈਗਾ ਬਟੋਆ ਜਿਹਦੇ ਵਿੱਚ ਪੀਐਨਬੀ ਬੈਂਕ ਦਾ ਏਟੀਐਮ ਸੀਗਾ ਉੱਥੇ ਵੀ ਉਹਨਾਂ ਨੇ ਸਿਮਿਲਰ ਅਟੈਂਪਟ ਕੀਤੀ ਅ ਗੈਸ ਕਟਰ ਦੇ ਨਾਲ ਪਹਿਲੋ ਸ਼ਟਰ ਤੋੜਿਆ ਤੇ ਉਸ ਤੋਂ ਬਾਅਦ ਏਟੀਐਮ ਨੂੰ ਤੋੜ ਕੇ ਉਹਦੇ ਵਿੱਚੋਂ ਜਿਹੜੀ ਲੂਟ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਇਹਨੂੰ ਬੜੇ ਹੀ ਸੰਜੀਦਗੀ ਨਾਲ ਦੇਖਦੇ ਹੋਏ ਮਾਨਯੋਗ ਐਸਐਸਪੀ ਬਟਾਲਾ সোহেল ਮੀਰ ਜੀ ਆਈਪੀਐਸ ਉਹਨਾਂ ਨੇ ਡੀਐਸਪੀ ਸਿਟੀ ਤੇ ਡੀਐਸਪੀ ਡੀ ਰਿਪੂਤਪਨ ਜੀ ਉਹਨਾਂ ਦੇ ਅੰਡਰ ਜਿਹੜੀਆਂ ਟੀਮਸ ਦਾ ਗਠਨ ਕੀਤਾ ਐਸਐਚਓ ਸੇਖਵਾ ਤੇ ਇੰਚਾਰਜ ਸੀ ਇਹ ਇਹ ਸੁਖਰਾ ਸਿੰਘ ਇਹਨਾਂ ਨੇ ਇਸ ਟੀਮਸ ਨੂੰ ਹੀ ਹੈਡ ਕੀਤਾ ਤੇ ਅਸੀਂ ਇਹ ਜਿਹੜੇ ਦੋ ਇਨਸੀਡੈਂਟ ਸੀਗੇ ਇਹਨਾਂ ਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ ਹਾਂ 4 ਦਿਨਾਂ ਦੇ ਅੰਦਰ ਅੰਦਰ ਹੀ ਅਸੀਂ ਇਹਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ ਹਾਂ ਜਿਦੇ ਵਿੱਚ ਤਿੰਨ ਦੋਸ਼ੀ ਜਿਹੜੇ ਨੇ ਅਰੈਸਟ ਕੀਤੇ ਗਏ ਨੇ ਇਹ ਤਿੰਨ ਦੋਸ਼ੀ ਜਿਹੜੇ ਨੇ ਇਹਨਾਂ ਦੇ ਨਾਮ ਹੈ ਹੀਰਾ ਮਸੀ ਪੁੱਤਰ ਜੋਰਾ ਮਸੀ 골ਡੀ ਪੁੱਤਰ ਰੂਪlal ਜਿਹੜੇ ਕਿ ਸੋਰੀਆ ਬਾਂਗਰ ਪੀਐਸ ਕਾਨੂੰ ਆਂਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਨਾਲ ਇੱਕ ਜਿਹੜਾ ਦੋਸ਼ੀ ਹੈ ਉਹ ਫੌਜ ਵਿੱਚ ਕੰਮ ਕਰਦਾ ਹੈ ਹੌਲਦਾਰ ਪ੍ਰਵੀਨ ਕੁਮਾਰ ਪੁੱਤਰ ਸੂਬਕਰਮ ਵਾਸੀ ਗਰੋਟਾ ਤਹਿਸੀਲ ਪਾਲਵਲ ਜ਼ਿਲ੍ਹਾ ਹੋਡਲ ਹਰਿਆਣੇ ਦਾ ਜੋ ਕਿ ਇੱਥੇ ਪੋਸਟਡ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ ਸੋ ਇਹ ਜਿਹੜੇ ਤਿੰਨ ਦੋਸ਼ੀ ਨੇ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਪਾਸੋਂ ਜਿਹੜਾ ਗੈਸ ਕਟਰ ਸਿਲੰਡਰ ਹੈ ਉਹ ਵੀ ਰਿਕਵਰ ਕੀਤਾ ਗਿਆ ਨਾਲ ਮੋਟਰਸਾਈਕਲ ਜਿਹੜਾ ਹੈ ਉਹ ਵੀ ਰਿਕਵਰ ਕੀਤਾ ਗਿਆ ਤੇ ਹੁਣ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਅਗੇ ਤਫਤੀਸ਼ ਨੂੰ ਵਧਾਇਆ ਜਾਏਗਾ ਜਿਹੜਾ ਇਹ ਫੌਜੀ ਹੈ ਇਹ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ ਤੇ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਦੋਸ਼ੀ ਹੈ ਹੀਰਾ ਮਸੀ ਇਹ ਇਹ ਵੀ ਉਹਦੇ ਵਿੱਚ ਤਿਬੜੀ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਸੀਗਾ ਐਜ਼ ਉੱਥੇ ਭਾਂਡੇ ਮਰਜਣ ਦੀ ਜੋ ਇਹਦੀ ਡਿਊਟੀ ਸੀਗੀ ਤੇ ਇਹਦੇ ਕੋਲ ਗੇਟ ਪਾਸ ਵੀ ਸੀਗਾ ਕੈਂਟ ਦਾ ਇਹ ਉਸੇ ਜਿਹੜਾ ਵਸਿਨਿਟੀ ਦੇ ਵਿੱਚ ਸੇਮ ਵਸਿਨਿਟੀ ਦੇ ਹੋਰ ਦੇ ਵਿੱਚ ਇਹਨਾਂ ਦਾ ਤਾਲਮੇਲ ਹੋਇਆ ਤੇ ਇਹਨਾਂ ਨੇ ਇਹ ਪਲਾਨ ਬਣਾਇਆ ਸੋ ਕਿ ਕਟਰ ਜਾਂ ਉਹਨਾਂ ਕੋਲ ਸਪਰੇਅ ਸੀ ਇੱਕ ਕਿਸ ਲੈਵਲ ਦੀ ਹੈ ਕਿਸ ਕੈਟਾਗਰੀ ਦੀ ਜੀ ਇੱਥੇ ਦੱਸਣਾ ਚਾਹਵਾਂਗਾ ਕਿ ਇਹਨਾਂ ਦੀ ਮਜਬੂਤ ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਏਟੀਐਮ ਤੋੜਨ ਦੀ ਜਿਹੜੀ ਟ੍ਰੇਨਿੰਗ ਹੈ ਇਹ YouTube ਤੋਂ ਹਾਸਲ ਕੀਤੀ ਤੇ ਇਹਨਾਂ ਨੇ ਜਿਹੜੇ ਇਹ ਇਕਵਿਪਮੈਂਟ ਹੈ ਇਹ ਵੀ ਆਨਲਾਈਨ ਮੰਗਾਏ ਆ ਬਾਕੀ ਇਹਨਾਂ ਦੀ ਕਿਸ ਲੈਵਲ ਦੀ ਟ੍ਰੇਨਿੰਗ ਹੋਈ ਹੈ ਇਹਨਾਂ ਨੇ ਕਿਸ ਲੈਵਲ ਤੇ ਉਹਨਾਂ ਨੂੰ ਪਹਿਲਾਂ ਟੈਸਟ ਕੀਤਾ ਇਹ ਸਾਰੀ ਹੁਣ ਅਸੀਂ ਤਫਤੀਸ਼ ਦੇ ਵਿੱਚ ਸਾਹਮਣੇ ਲਿਆਵਾਂਗੇ ਆਰ ਵੀ ਪਰਸਨ ਹੈ ਇਹ ਤੇ ਮੁੜੀ ਕਾਂਚੂ ਜਿਹੜਾ ਉਹ ਕਿੰਨਾ ਮੁਸ਼ੱਕਤ ਕਰੀ ਵੀ ਪੁਲਿਸ ਨੂੰ ਇਹਨੂੰ ਅਰੈਸਟ ਕਰਨ ਤੇ ਜਾਂ ਨੂੰ ਬ੍ਰਿੰਗ ਕਰੇ ਜੀ ਮੁਸ਼ੱਕਤ ਤੇ ਨਹੀਂ ਵਰਡ ਅਸੀਂ ਯੂਜ਼ ਕਰਾਂਗੇ ਬਟ ਇੱਕ ਸਟੈਂਡਰਡ ਜਿਹੜਾ ਆਪਰੇਟਿੰਗ ਪ੍ਰੋਸੀਜਰ ਸੀਗਾ ਜਦੋਂ ਸਾਡਾ ਇਹ ਬੰਦਾ ਅਸੀਂ ਪਹਿਲਾਂ ਦੋ ਬੰਦੇ ਅਰੈਸਟ ਕੀਤੇ ਉਹਨਾਂ ਨੂੰ ਦੱਸਿਆ ਕਿ ਸਾਡਾ ਤੀਜਾ ਸਾਥੀ ਜਿਹੜਾ ਉਹ ਫੌਜ ਦੇ ਵਿੱਚ ਟਿਬੜੀ ਕੈਂਟ ਵਿੱਚ ਪੋਸਟਡ ਹੈ ਸੋ ਅਸੀਂ ਆਰਮੀ ਦੇ ਜਿਹੜੇ ਸੀਨੀਅਰ ਅਫੀਸ਼ਰਸ ਨੂੰ ਰਾਹੀਂ ਐਸਐਸਪੀ ਸਾਹਿਬ ਉਹਨਾਂ ਨੇ ਉਹਨਾਂ ਨਾਲ ਤਾਲਮੇਲ ਕੀਤਾ ਤੇ ਉਹਨਾਂ ਨੂੰ ਪ੍ਰੋਸੀਜਰ ਦੇ ਅਕੋਰਡਿੰਗਲੀ ਅਸੀਂ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਉਹਦਾ ਵਾਰੰਟ ਜਿਹੜਾ ਹਾਸਲ ਕਰਦੇ ਹੋ ਨੇ ਸਾਨੂੰ ਇਹ ਹੈਂਡਓਵਰ ਕੀਤਾ ਸੋ ਮੁਸ਼ਕਰ ਨਹੀਂ ਬਟ ਇੱਕ ਪ੍ਰੋਸੀਜਰ ਜਿਹੜਾ ਹੈ ਉਹ ਲੀਗਲੀ ਸਾਰਾ ਫਾਲੋ ਕੀਤਾ ਗਿਆ ਹਾਂਜੀ ਫੈਮਲੀ ਬੈਕਗਰਾਉਂਡ ਫੈਮਲੀ ਬੈਕਗਰਾਉਂਡ ਜੀ ਗਰੀਬ ਕਰਦੇ ਨੇ ਇਹਨਾਂ ਨੇ ਇਹੀ ਆਪਣਾ ਜਿਹੜਾ ਇਨੀਸ਼ੀਅਲ ਹਰ ਕੋਈ ਜਿਹੜਾ ਦੋਸ਼ੀ ਹੈ ਇਹ ਜਦੋਂ ਵੀ ਕੋਈ ਅਪਰਾਧ ਕਰਦਾ ਤੇ ਪ੍ਰਾਇਮਰਲੀ ਆ ਕੇ ਜਦੋਂ ਪੁੱਛ ਕੇ ਕੀਤੀ ਜਾਂਦੀ ਹੈ ਤੇ ਇੱਕੋ ਹੀ ਜਵਾਬ ਹੁੰਦਾ ਜੀ ਗਰੀਬ ਕਰਦੇ ਆ ਤੇ ਇਸ ਕਰਕੇ ਅਸੀਂ ਇਹ ਜੁਰਮ ਕਰ ਲਿਆ ਬਟ ਇਹਨਾਂ ਦੀ ਜਿਹੜੀ ਹੁਣ ਫੈਮਿਲੀ ਬੈਕਗ੍ਰਾਉਂਡ ਆ ਪੂਰੀ ਚੈੱਕ ਕੀਤੀ ਜਾਏਗੀ ਤੇ ਇਹਨਾਂ ਨੇ ਇਹ ਜਿਹੜਾ ਵਾਰਦਾਤਾ ਨੇ ਇਹ ਦੋ ਵਾਰਦਾਤਾ ਤੇ ਇਹਨਾਂ ਨੇ ਕਰ ਦਿੱਤੀਆਂ ਸੀਗੀ ਤੇ ਦੋਨੋਂ ਵਾਰਦਾਤਾ ਦੇ ਵਿੱਚ ਅਟੈਂਪਟ ਹੋਈ ਸੀਗੀ ਸੋ ਇਨੀਸ਼ੀਅਲੀ ਇਹਨਾਂ ਨੇ ਇਹੀ ਦੱਸਿਆ ਕਿ ਧੁੰਦ ਦੇ ਦਿਨਾਂ ਦਾ ਫਾਇਦਾ ਕਿਉਂਕਿ ਠੰਡ ਲੇਟ ਪੈ ਰਹੀ ਹੈ ਧੁੰਦੇ ਦਿਨ ਹੁਣ ਸਟਾਰਟ ਹੋਏ ਨੇ ਸੋ ਇਹਨਾਂ ਦਾ ਇੱਕ ਟਾਰਗੇਟ ਸੀਗਾ ਕਿ ਹੋਰ ਵੀ ਜੜੀਆਂ ਏਟੀਐਮਸ ਨਹੀਂ ਜਾਂ ਬੈਂਕਸ ਨੇ ਇਹਨਾਂ ਨੂੰ ਲੁੱਟਿਆ ਜਾਵੇ ਜੇਕਰ ਨੁਕਸਾਨ ਹੁੰਦਾ ਦੋਨੋਂ ਏਟੀਐਮਸ ਦਾ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਜੀ ਅਸੀਂ ਪਰਟੀਕੂਲਰਲੀ ਤੁਹਾਨੂੰ ਕੋਈ ਫਿਗਰ ਮੈਂ ਆਊਟ ਆਫ ਸੀਕਰੇਸੀ ਆਊਟ ਆਫ ਇਨਵੈਸਟੀਗੇਸ਼ਨ ਅਸੀਂ ਤੁਹਾਨੂੰ ਪਰਟੀਕੂਲਰ ਅਮਾਉਂਟ ਨਹੀਂ ਦੱਸ ਸਕਦੇ ਕਿ ਕਿੰਨੀ ਅਮਾਉਂਟ ਦਾ ਉੱਥੇ ਨੁਕਸਾਨ ਹੋ ਸਕਦਾ ਬਟ ਹਾਂ ਜੇਕਰ ਇਹ ਕਾਮਯਾਬ ਹੋ ਜਾਂਦੇ ਤੇ ਸਰਕਾਰ ਨੂੰ ਜਾਂ ਜਿਹੜੇ ਸਾਡੇ ਬੈਂਕਸ ਨੇ ਜਾਂ ਜਿਹੜੇ ਸਾਡੇ ਟੈਕਸ ਪੇਅਰ ਪਬਲਿਕ ਨੇ ਉਹਨਾਂ ਨੂੰ ਕਾਫੀ ਨੁਕਸਾਨ ਹੁੰਦਾ ਇਹਨਾਂ ਦਾ ਪਹਿਲਾਂ ਵੀ ਕੋਈ ਮਾਮਲਾ ਕਰਕੇ ਗੱਲ ਜੀ ਅਸੀਂ ਇਹਨਾਂ ਦੇ ਜਿਹੜੇ ਫੌਜੀ ਹੈ ਜਿਹੜਾ ਆ ਆਪਣਾ ਪ੍ਰਵੀਨ ਕੁਮਾਰ ਹੈ ਉਹਦੇ ਮਜੀਦ ਪੁੱਛਕੇ ਵਿੱਚ ਸਾਹਮਣੇ ਆਇਆ ਕਿ ਇਹਦੇ ਪਿੰਡ ਜਿਹੜਾ ਹਰਿਆਣਾ ਉੱਥੇ ਵੀ ਇਹਦਾ ਲੜਾਈ ਝਗੜੇ ਦਾ ਕੋਈ ਮਸਲਾ ਹੈ ਤੇ ਇਹ ਸਿਲੀਗੁੜੀ ਇਸ ਤੋਂ ਪਹਿਲਾਂ ਸਿੱਕਮ ਪੋਸਟਡ ਸੀਗਾ ਤੇ ਉੱਥੇ ਵੀ ਕੋਈ ਲੜਾਈ ਝਗੜੇ ਦਾ ਮਸਲਾ ਹੈ ਬਟ ਅਸੀਂ ਇਹ ਸਾਰਾ ਕਿਉਂਕਿ ਅੱਜ ਹੀ ਇਹਨੂੰ ਰਾਤੀ ਇਹਨਾਂ ਨੇ ਸਾਨੂੰ ਹੈਂਡਓਵਰ ਕੀਤਾ ਹੈ ਤੇ ਹੁਣ ਅਸੀਂ ਇਹਦਾ ਰਿਮਾਂਡ ਲੈ ਕੇ ਪ੍ਰੋਪਰ ਏਰੀਆ ਇਨਵੈਸਟੀਗੇਸ਼ਨ ਕਰਾਂਗੇ ਜਿਹੜੇ ਦੂਸਰੇ ਦੋ ਉਹਨਾਂ ਦੀ ਵੀ ਕੋਈ ਬੈਕਗ੍ਰਾਉਂਡ ਇਹਨਾਂ ਹਜੇ ਤੱਕ ਨਹੀਂ ਆਈ ਬਟ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਹੜਾ ਫੌਜੀ ਦਾ ਕਿਸਵ ਜੀ ਮਤਸਿਆ ਜੀ ਉਹ ਇਹ ਉਥੇ ਪੋਸਟਡ ਸੀਗਾ ਤੇ ਇਹ ਉਥੇ ਪ੍ਰਾਈਵੇਟ ਤੌਰ ਤੇ ਕੰਮਕਾਜ ਕਰਦਾ ਸੀਗਾ ਸੋ ਇਹ ਕੈਂਟ ਦੇ ਅੰਦਰ ਹੀ ਇਹਨਾਂ ਦਾ ਤਾਲਮੇਲ ਹੋਇਆ ਇੱਕ ਦੂਜੇ ਨੂੰ ਜਾਣੇ ਨੇ ਤੇ ਜਿਹੜਾ ਤੀਜਾ ਦੋਸ਼ੀ ਹੈ 골ਡੀ ਇਹ ਹੀਰੇ ਮਸੀ ਦਾ ਜਾਣਕਾਰ ਸੀਗਾ ਸੋ ਇੱਕ ਕੈਂਟ ਵਿੱਚ ਪੋਸਟਡ ਇੱਕ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰ ਰਿਹਾ ਤੇ ਤੀਜਾ ਜਿਹੜਾ ਹੈਗਾ ਦੂਸਰੇ ਦੋਸ਼ੀ ਦਾ ਜਿਹੜਾ ਸਾਥੀ ਸੀਗਾ ਸੋ ਇਸ ਕਰਕੇ ਇਹ ਤਿੰਨਾਂ ਦਾ ਜਿਹੜਾ ਹੈਗਾ ਤਾਲਮੇਲ ਆਪਸ ਵਿੱਚ ਹੋ ਗਿਆ ਜੀ ਹਜੇ ਅਸੀਂ ਇਹਦਾ ਪੂਰਾ ਜਿਹੜਾ ਟਿਨਿਓਰ 2011 ਦਾ ਭਰਤੀ ਹੈ ਜੋ ਇਹਨੇ ਇਨੀਸ਼ially ਦੱਸਿਆ ਇਹਦਾ ਹੁਣ ਕਿੱਥੇ ਕਿੱਥੇ ਪੋਸਟਡ ਰਿਹਾ ਕੀ ਕੀ ਇਹਦੇ ਰੇ ਨੇ ਪਿਛਲੀਆਂ ਪੋਸਟਿੰਗਸ ਕਿੱਥੇ ਰਹੀਆਂ ਨੇ ਕੀ ਇਹਦਾ ਰਿਕਾਰਡ ਰਿਹਾ ਉਹ ਸਾਰਾ ਅਸੀਂ ਚੈੱਕ ਕਰਾਵਾਂਗੇ ਬਾਈਕ ਲੈ ਕੇ ਜਾਂਦੇ ਸੀ ਜੀ ਵੱਡੀ ਗੁੱਡੀ ਨਹੀਂ ਬਾਈਕ ਦੇ ਉੱਤੇ ਇਹ ਇਨਸੀਡੈਂਟ ਜਿਹੜਾ ਇਹਨਾਂ ਨੇ ਤਿੰਨਾਂ ਨੇ ਬਾਈਕ ਦੇ ਉੱਤੇ ਇਹਨੂੰ ਕੀਤਾ